America ਵੱਲੋਂ ਭਾਰਤ ਤੇ ਲਾਏ ਗਏ Tariff ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਭਰ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜ਼ਿਲ੍ਹਾ ਸੰਗਰੂਰ ਦੇ dhuri ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਤਲਾ ਫੂਕ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀ ਕਿਸਾਨਾਂ ਦਾ ਕਹਿਣਾ ਸੀ ਕਿ America ਵੱਲੋਂ ਲਗਾਏ ਗਏ Tariff ਦਾ ਜਿੱਥੇ ਕਿਸਾਨੀ ਤੇ ਅਸਰ ਪਵੇਗਾ, ਉੱਥੇ ਹੀ ਵਪਾਰਕ ਅਦਾਰੇ ਵੀ ਖਤਮ ਹੋ ਜਾਣਗੇ। ਕਿਸਾਨਾਂ ਦਾ ਕਹਿਣਾ ਸੀ ਕਿ America ਦਾ ਮੁਕਾਬਲਾ ਭਾਰਤ ਦੇ ਕਿਸਾਨ ਨਹੀਂ ਕਰ ਸਕਦੇ ਅਤੇ ਨਾ ਹੀ ਭਾਰਤ ਦਾ ਵਪਾਰ America ਦੇ ਵਪਾਰ ਦਾ ਮੁਕਾਬਲਾ ਕਰ ਸਕਦਾ ਹੈ। America ਵੱਲੋਂ ਜੋ ਭਾਰਤ ਤੇ Tariff ਲਗਾਇਆ ਗਿਆ, ਉਹ ਸਰਾਸਰ ਗਲਤ ਹੈ। ਕੇਂਦਰ ਸਰਕਾਰ ਨੂੰ ਇਸ ਵਿਰੁੱਧ ਆਵਾਜ਼ ਚੁੱਕਣੀ ਚਾਹੀਦੀ ਹੈ।
ਮੋਦੀ ਟਰੰਪ ਦੀ ਜੋੜੀ ਮੁਰਦਾਬਾਦ, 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 ਮੁਰਦਾਬਾਦ।
ਦੁਨੀਆ ਦੇ ਦੇਸ਼ਾਂ ਤੇ Tariff ਲਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਰਾਜਨੀਤਿਕ ਤਾਕਤ ਨਾਲ ਲੋਕਾਂ ਦੇ ਉੱਤੇ ਟੈਕਸ ਲਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਅਮਰੀਕਨ ਸਾਮਰਾਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਦੀ ਜੋੜੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
America ਵੱਲੋਂ ਵਿਕਾਸ ਕਰਨ ਵਾਲੇ ਦੇਸ਼ਾਂ ਤੇ ਟੈਕਸ ਨਹੀਂ ਲਾਉਣ ਦਿਆਂਗੇ,
ਨਹੀਂ ਲਾਉਣ ਦਿਆਂਗੇ, ਨਹੀਂ ਲਾਉਣ ਦਿਆਂਗੇ।
ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੀ ਨੈਸ਼ਨਲ ਕੋਆਰਡੀ ਕਮੇਟੀ ਵੱਲੋਂ, ਸਾਰੇ ਦੇਸ਼ ਦੇ ਵਿੱਚ America ਤੇ ਮੋਦੀ ਵੱਲੋਂ ਜਿਹੜਾ ਜ਼ਬਰਦਸਤੀ America ਦੇ ਟਰੰਪ ਵੱਲੋਂ ਸਾਡੇ ਤੇ Tariff ਦੇ ਨਾਂ ਥੱਲੇ ਟੈਕਸ ਲਾਇਆ ਜਾ ਰਿਹਾ ਹੈ, ਉਸ ਟੈਕਸ ਦਾ ਵਿਰੋਧ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਜਿਹੜੇ ਕਿਸਾਨ ਆਪਣੀ ਅਨਾਜ ਪੈਦਾ ਕਰਦੇ ਨੇ, ਉਹ ਛੋਟਾ ਕਿਸਾਨ ਹੈ। ਸਰਕਾਰੀ ਅੰਕੜਿਆਂ ਮੁਤਾਬਕ 2.5 ਤੋਂ 5 ਏਕੜ ਤੱਕ ਦੇ 80% ਕਿਸਾਨ ਹੈ, ਜਿਨ੍ਹਾਂ ਕੋਲੇ ਖੇਤੀ ਦੇ ਸਾਧਨ ਨਹੀਂ, ਸਰਕਾਰ ਕੋਈ ਸਬਸਿਡੀ ਨਹੀਂ ਦਿੰਦੀ। ਔਰ ਦੂਸਰੇ ਪਾਸੇ America ਦੇ ਵਿੱਚ 5000 ਤੋਂ ਲੈ ਕੇ 7000, 10,000 ਏਕੜ ਤੱਕ ਦੇ ਕਿਸਾਨ ਹੈ, ਬੜੇ ਛੋਟੇ ਗਿਣਤੀ ਦੇ ਵਿੱਚ। 135 ਅਰਬ ਡਾਲਰ ਸਰਕਾਰ ਉਹਨਾਂ ਨੂੰ ਸਬਸਿਡੀ ਦਿੰਦੀ ਹੈ। ਜਿੰਨੀ ਉਹਨਾਂ ਦੀ ਖਰਚ ਆਉਂਦਾ ਹੈ ਪੈਦਾਵਾਰ ਤੇ, ਓਨੇ ਦੀ ਸਬਸਿਡੀ ਦਿੱਤੀ ਜਾਂਦੀ ਹੈ। ਉਸ ਨੂੰ ਬਰਾਬਰ ਵੇਚਣਾ ਚਾਹੁੰਦੇ ਆ ਕਿ ਫ੍ਰੀ ਟ੍ਰੇਡ ਵਪਾਰ ਸੰਸਥ ਕਰ ਦਿਓ, ਆਪਾਂ ਦੁਨੀਆ ਦੇ ਵਿੱਚ ਕੋਈ ਕਿਸੇ ਤੇ ਟੈਕਸ ਨਹੀਂ ਲਾਊਗਾ, ਕੋਈ ਜਿੱਥੇ ਆਪਣਾ ਮਰਜ਼ੀ ਮਾਲ ਵੇਚ ਸਕੇ। ਉਸ ਦਾ ਸਾਡਾ ਹਿੰਦੁਸਤਾਨ ਦਾ ਕਿਸਾਨ ਮੁਕਾਬਲਾ ਨਹੀਂ ਕਰ ਸਕੂਗਾ। ਇਸੇ ਤਰ੍ਹਾਂ ਦੁੱਧ ਦੇ ਉਤਪਾਦਕ ਦੇ ਵਿੱਚ ਸਾਡੇ ਛੋਟੇ ਡੇਅਰੀ ਉਤਪਾਦਕ ਨੇ ਔਰ America ਦੇ ਵਿੱਚ 10-10 ਹਜ਼ਾਰ ਮੱਝਾਂ ਦੇ ਜਿਹੜੇ ਉਹਨਾਂ ਦੇ ਫਾਰਮ ਨੇ, ਉਹਨਾਂ ਦੇ ਦੁੱਧ ਤੋਂ ਪੈਦਾ ਹੋਈਆਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਾਂਗੇ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੁੰਦਾ। ਇਹਦੇ ਨਾਲ ਇਕੱਲਾ ਕਿਸਾਨ ਹੀ ਨਹੀਂ, ਉਦਯੋਗ ਦੇ ਉੱਤੇ ਬੜਾ ਅਸਰ ਪੈਣਾ ਹੈ। ਸਾਡੇ ਲੁਧਿਆਣੇ ਦੇ ਵਿੱਚ ਟੈਕਸਟਾਈਲ ਜਿਹੜਾ ਉਦਯੋਗ ਹੈਗਾ ਹੌਜਰੀ ਦਾ ਔਰ ਸਮਾਲ ਸਕੇਲ ਇੰਡਸਟਰੀ ਆ, ਉਹਦੇ ਵੱਲੋਂ 10,000 ਕਰੋੜ ਰੁਪਏ ਦਾ ਮਾਲ America 'ਚ ਭੇਜਿਆ ਜਾਂਦਾ ਹੈ ਹਰ ਸਾਲ ਦੇ ਵਿੱਚ। ਔਰ ਜਦੋਂ ਸਾਡੇ ਮਾਲ ਦੇ ਉੱਤੇ ਹੁਣ 50% America ਨੇ ਟੈਕਸ ਲਾ ਦਿੱਤਾ, ਉਹ ਹੌਜਰੀ ਦਾ ਮਾਲ ਨਹੀਂ ਜਾਣਾ, ਉੱਥੋਂ ਦੇ ਵਪਾਰੀ ਨੇ ਉਹ ਮਾਲ ਲੈਣਾ ਦੁਨੀਆ ਦੇ ਦੂਜੇ ਦੇਸ਼ਾਂ ਦਾ ਜਿਹੜਾ ਸਸਤਾ ਵਿਕੂਗਾ, ਔਰ ਕੱਲਾ ਉਦਯੋਗ ਤਬਾਹ ਹੋ ਜਾਣਾ ਉਸ ਦਾ।
ਆਪਣੇ ਲੁਧਿਆਣੇ ਦਾ ਹੀ, ਜਿਹਦੇ ਉੱਤੇ 6000 ਕਰੋੜ ਦਾ ਲਗਭਗ ਸਰਕਾਰੀ ਉਸ ਦੇ ਮੁਤਾਬਕ ਹੈ, ਉਹਨੂੰ ਘਾਟਾ ਪੈਣਾ ਹੈ, ਖਰਚੇ ਉਹਦੇ ਉੱਤੇ ਪੈ ਜਾਣੇ ਆ। ਸਾਡੀ ਮੰਗ ਹੈ ਕਿ ਹਿੰਦੁਸਤਾਨ ਦੀ ਸਰਕਾਰ ਇਹ ਵਪਾਰਕ ਸਮਝੌਤੇ America ਦੇ ਦਬਾਅ ਥੱਲੇ ਹੋਰ ਦੇਸ਼ਾਂ ਨਾਲ ਕਰੇ ਔਰ ਕਿਸਾਨਾਂ ਨੂੰ ਆਰਥਿਕ ਰਿਆਇਤਾਂ ਦੇਵੇ ਤਾਂ ਕਿ ਅਸੀਂ ਇਸ ਮੰਡੀ ਦੇ ਵਿੱਚ ਮੁਕਾਬਲਾ ਕਰ ਸਕੀਏ। ਉਹ ਬਘਿਆੜ ਤੇ ਲੇਲੇ ਦਾ ਮੁਕਾਬਲਾ ਕਰਾਉਣਾ ਚਾਹੁੰਦੇ ਨੇ, ਇੱਕ ਗਰੀਬ ਕਿਸਾਨ ਦਾ ਵੱਡੇ ਉਹਨਾਂ ਨਾਲ ਰਜਵਾੜੇ ਕਿਸਾਨਾਂ ਨਾਲ ਮੁਕਾਬਲਾ ਕਰਨਾ ਚਾਹੁੰਦੇ ਆ, ਜਿਹੜਾ ਅੱਜ ਦੇ ਦੇਸ਼ ਦੇ ਵਿੱਚ ਨਹੀਂ ਕੀਤਾ ਜਾ ਸਕਦਾ।
ਇਹ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ, ਜਿਹੜਾ ਸਾਡੀ ਭਾਰਤ ਦੀ ਸਰਕਾਰ ਨੇ, ਜਿਹਦੀ ਮੋਦੀ ਅਗਵਾਈ ਕਰਦਾ ਪ੍ਰਧਾਨ ਮੰਤਰੀ ਸਾਡੇ ਦੇਸ਼ ਦਾ ਨਰਿੰਦਰ ਮੋਦੀ, ਉਹਨੇ ਟਰੰਪ ਨਾਲ ਇਸ ਲੋੜ ਦੇ ਸਮਝੌਤੇ ਕਰ ਲਏ, ਉਹਨੇ ਆਪਣੀ ਯਾਰੀ ਪਾਲਦਾ। ਇੱਥੋਂ ਦੇ ਮਿਹਨਤਕਸ਼ ਲੋਕ, ਇੱਥੋਂ ਦਾ ਖੇਤੀ ਢਾਂਚਾ ਤੇ ਸਾਡਾ ਜਿਹੜਾ ਛੋਟਾ ਵਪਾਰ ਹੈ, ਹੋਰ ਕਿੱਤੇ ਕਰਨ ਵਾਲੇ ਲੋਕ ਉਹ ਤਬਾਹ ਹੋ ਜਾਣਗੇ। ਇਹ ਪਿਛਲਾ ਇਤਿਹਾਸ ਪੜ੍ਹ ਲਏ ਮੋਦੀ, ਲੋਕ ਇਕੱਠੇ ਹੋ ਗਏ ਆਪਣੀ ਕਿਰਤ ਨੂੰ ਬਚਾਉਣ ਖਾਤਰ, ਆਪਣੀ ਕਿਰਤ ਬਚਾ ਕੇ ਹਟਣਗੇ। ਇਹ ਸਮਝੌਤਾ ਜਿਹੜਾ ਮੋਦੀ ਦੇ ਦਿਮਾਗ ਵਿੱਚ ਘੁੰਮ ਰਿਹਾ, ਇਹਨੂੰ ਸਿਰੇ ਨਹੀਂ ਚੜ੍ਹਨ ਦੇਣਗੇ। ਇਹ ਲੋਕਾਂ ਦੇ ਵਿੱਚ ਐਡੀ ਵੱਡੀ ਸ਼ਕਤੀ ਹੁੰਦੀ ਹੈ।
ਪ੍ਰਧਾਨ ਮੰਤਰੀ ਦਾ ਕਹਿੰਦਾ ਮੈਂ ਇਹਦੇ ਵਿਰੋਧ ਕਰ ਰਿਹਾ ਜੀ।
ਇਹ ਸਿਰਫ ਡਰਾਮੇਬਾਜ਼ੀ ਹੈ ਤੇ ਮਗਰਮੱਛ ਵਾਲੇ ਹੰਝੂ ਨੇ, ਅੰਦਰੋਂ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ। ਆਹ ਲੋਕਾਂ ਦਾ ਜਿਹੜਾ ਗੁੱਸਾ ਉਬਾਲੇ ਮਾਰਦਾ, ਇਹਨੂੰ ਪਾਣੀ ਦੇ ਛਿੱਟੇ ਮਾਰ ਕੇ ਆ ਗੁੱਸੇ ਨੂੰ ਠੰਡਾ ਕਰਨ ਦੀਆਂ ਗੱਲਾਂ ਨੇ, ਇਹ ਤੋਂ ਵੱਧ ਹੋਰ ਕੁਝ ਵੀ ਨਹੀਂ।
ਜੀ, ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਜੀ?
ਅਗਲੇ ਸੰਘਰਸ਼ ਦੀਆਂ ਜੀ ਸੰਯੁਕਤ ਮੋਰਚੇ ਦੀਆਂ ਵੱਡੀਆਂ ਮੀਟਿੰਗਾਂ ਰੱਖੀਆਂ ਹੋਈਆਂ ਨੇ। ਉਹਦੇ ਵਿੱਚ ਜੇ ਸਰਕਾਰ ਨੇ ਇਹਦੇ ਉੱਤੇ ਨਾ ਕੁਛ, ਜਿਵੇਂ ਚੁੱਪ ਵੱਟੀ ਹੋਈ ਹੈ, ਜਿਵੇਂ ਸਾਡੇ ਜਰਨੈਲ ਸਿੰਘ ਜੀ ਨੇ ਦੱਸਿਆ ਵੀ ਉਹ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਲੋਕਾਂ ਦਾ ਗੁੱਸਾ ਦਬਾਉਣਾ ਚਾਹੁੰਦੇ ਨੇ, ਇਹ ਲਹਿਰਾਂ ਨਹੀਂ ਦਬਦੀਆਂ। ਪਹਿਲਾਂ ਵੀ ਮੋਦੀ ਦੇਖ ਕੇ ਹਟਿਆ ਆ, ਪਿਛਲੇ ਦਿਨਾਂ ਦੇ ਵਿੱਚ ਸੂਬੇ ਦੀ ਸਰਕਾਰ ਵੀ ਦੇਖ ਕੇ ਹਟੀ ਹੈ। ਇਹਨਾਂ ਦੀ ਨਾਨੀ ਚੇਤੇ ਕਰਾ ਦਿਆਂਗੇ। ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਸੰਘਰਸ਼ ਵਿੱਢਾਂਗੇ। ਵੱਡੇ ਸੰਘਰਸ਼ਾਂ ਦੀ ਸਾਰੇ ਲੋਕ ਤਿਆਰੀ 'ਚ ਨੇ। ਇਹਦੇ ਨਾਲ ਇਕੱਲਾ ਕਿਸਾਨ ਨਹੀਂ, ਪੂਰਾ ਭਾਰਤ ਦੇਸ਼ ਡੁੱਬਣ ਜਾ ਰਿਹਾ ਜੇ ਕਿਤੇ ਇਹ ਇਹੋ ਜਿਹਾ ਕੰਮ ਸਿਰੇ ਚੜ੍ਹ ਜਾਂਦਾ।
ਰੋਸ ਪ੍ਰਦਰਸ਼ਨ ਅਸੀਂ ਟੈਕਸ ਦੇ ਵਿਰੋਧ ਦੇ ਵਿੱਚ ਕਰ ਰਹੇ ਹਾਂ, ਜੋ ਅੱਜ ਰਾਸ਼ਟਰਪਤੀ America ਵੱਲੋਂ ਲਾਇਆ ਜਾ ਰਿਹਾ ਹੈ ਵੱਖ-ਵੱਖ ਦੇਸ਼ਾਂ ਤੇ ਦੇਸ਼ਾਂ ਨੂੰ ਫੇਲ ਕਰਨ ਦੀ ਨੀਤੀ ਨਾਲ ਤੇ ਸਾਡੇ ਭਾਰਤ ਦੀਆਂ ਮੰਡੀਆਂ ਤੇ ਕਬਜ਼ਾ ਕਰਨ ਦੀ ਨੀਤ ਨਾਲ। ਸਾਡਾ ਵਪਾਰੀ ਛੋਟਾ, America ਦੇ ਕਿਸਾਨ ਵੱਡੇ ਨੇ ਤੇ ਉਹਨਾਂ ਨੂੰ ਸਬਸਿਡੀਆਂ ਵੀ ਜ਼ਿਆਦਾ ਨੇ। ਸਾਡੇ ਭਾਰਤ ਦਾ ਵਪਾਰੀ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕਰ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਸਮੇਂ-ਸਮੇਂ ਨਾਲ ਹੜਤਾਲਾਂ ਵੀ ਹੋਣਗੀਆਂ ਜੀ, ਤੇ ਵੱਡੀ ਪੱਧਰ ਤੇ ਜੋ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਹੋਏਗੀ, ਉਹਦੇ ਮੁਤਾਬਕ ਚੱਲਿਆ ਜਾਵੇਗਾ ਜੀ।